ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ ਜਦੋਂ ਮੈਂ ਨਵਾਂ ਨਵਾਂ ਚੁਣ ਕੇ ਗਿਆ ਸੀ। ਮੈਂ, ਸਾਡੀ ਕਿਸਮਤ ਦੇਖੋ, ਸਾਡੇ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ, ਪਰ ਸਾਡੇ ਕੋਲ ਹਨੇਰਾ ਹੈ। ਪੰਜਾਬ 'ਚ ਹਨੇਰਾ ਜੀ, ਮੁੱਖ ਮੰਤਰੀ ਦਾ ਨਾਮ। ਦੀ ਬਿਜਲੀ ਬਾਰੇ ਜਦੋਂ ਬਾਦਲ ਸਾਹਿਬ ਦਾ ਤੇ ਕੈਪਟਨ ਸਾਹਿਬ ਦਾ ਰਾਜ ਹੁੰਦਾ ਸੀ ਕਿ ਬੱਚਾ ਹਸਪਤਾਲ 'ਚ ਜੰਮਿਆ, ਜੰਮਣ ਸਾਰ ਬੱਚਾ ਪੁੱਛਦਾ ਨਰਸ ਨੂੰ, "ਆਂਟੀ, ਲਾਈਟ ਹੈਗੀ?" ਉਹ ਕਹਿੰਦੀ, "ਨਹੀਂ।" "ਓ ਨੋ," ਕਹਿੰਦਾ, ਇਹਦਾ ਮਤਲਬ ਫੇਰ ਪੰਜਾਬ 'ਚ ਜੰਮ ਪਏ, ਹਜੇ ਪਿਛਲੇ ਸਾਲ ਹੀ ਗਰਮੀ ਨਾਲ ਮਰੇ ਸੀ। ਆਹ ਹਾਲਾਤ ਸੀ ਸਾਡਾ। ਪੰਜਾਬੀ ਸਿੱਖਣ, ਉਹਨੂੰ ਕਹਿੰਦੇ ਪੰਜਾਬ 'ਚ ਹੀ, ਪਿੰਡਾਂ 'ਚੋਂ ਸਿੱਖ ਸਕਦਾ ਤੂੰ ਜੇ ਪੰਜਾਬੀ ਸਿੱਖਣੀ ਹੈ। ਠੀਕ ਹੈ ਕਹਿੰਦਾ। 2 ਮਹੀਨੇ ਉਹਨੇ ਪਿੰਡਾਂ 'ਚ ਰਿਹਾ, 2 ਮਹੀਨੇ ਬਾਅਦ ਚਲਾ ਗਿਆ। ਜਾ ਕੇ ਆਪਣੇ ਅੰਗਰੇਜ਼ ਸਾਥੀਆਂ ਨੂੰ ਕਹਿੰਦਾ, ਮੈਂ ਸਿੱਖ ਆਇਆ ਪੰਜਾਬੀ। ਉਹ ਕਹਿੰਦੇ, ਯਾਰ ਇੰਨੀ ਜਲਦੀ? ਕਹਿੰਦਾ, ਸੌਖਾ ਹੀ ਕੰਮ ਹੈ। ਕਹਿੰਦੇ ਵੀ ਸੁਣਾ। ਕਹਿੰਦਾ, ਬਿਜਲੀ ਆ ਗਈ, ਬਿਜਲੀ ਚਲੀ ਗਈ, ਬਸ ਦੋ ਹੀ ਗੱਲਾਂ ਬੋਲਦੇ ਨੇ ਉਹ। ਤਾਂ ਆਪਾਂ ਪਹਿਲਾਂ, ਆਪਾਂ ਤਾਂ ਪੰਜਾਬ ਵਾਲੇ ਹੀ ਆ, ਆਪਾਂ ਤਾਂ ਝੱਲਿਆ ਹੋਇਆ ਪਿਆ, ਹਰੇਕ ਨੇ ਝੱਲਿਆ ਹੋਇਆ ਦੁੱਖ। ਕੋਈ ਅੰਗਰੇਜ਼ ਆ ਗਿਆ ਪੰਜਾਬੀ ਸਿੱਖਣ, ਉਹਨੂੰ ਕਹਿੰਦੇ ਪੰਜਾਬ 'ਚ ਹੀ, ਪਿੰਡਾਂ 'ਚੋਂ ਸਿੱਖ ਸਕਦਾ ਤੂੰ ਜੇ ਪੰਜਾਬੀ ਸਿੱਖਣੀ ਹੈ। ਠੀਕ ਹੈ ਕਹਿੰਦਾ। 2 ਮਹੀਨੇ ਉਹਨੇ ਪਿੰਡਾਂ 'ਚ ਰਿਹਾ, 2 ਮਹੀਨੇ ਬਾਅਦ ਚਲਾ ਗਿਆ। ਜਾ ਕੇ ਆਪਣੇ ਅੰਗਰੇਜ਼ ਸਾਥੀਆਂ ਨੂੰ ਕਹਿੰਦਾ, ਮੈਂ ਸਿੱਖ ਆਇਆ ਪੰਜਾਬੀ। ਉਹ ਕਹਿੰਦੇ, ਯਾਰ ਇੰਨੀ ਜਲਦੀ? ਕਹਿੰਦਾ, ਸੌਖਾ ਹੀ ਕੰਮ ਹੈ। ਕਹਿੰਦੇ ਵੀ ਸੁਣਾ। ਕਹਿੰਦਾ, ਬਿਜਲੀ ਆ ਗਈ, ਬਿਜਲੀ ਚਲੀ ਗਈ, ਬਸ ਦੋ ਹੀ ਗੱਲਾਂ ਬੋਲਦੇ ਨੇ ਉਹ, ਬਸ ਦੋ ਗੱਲਾਂ ਬੋਲਦੇ ਆ ਬਸ, ਹੋਰ ਤਾਂ ਮੈਂ ਕੁਝ ਸੁਣਿਆ ਨਹੀਂ, ਪਰ ਇਹੀ ਹੁੰਦਾ। ਪੰਜਾਬ ਬਾਰੇ ਮੀਮ ਬਣਨ ਲੱਗ ਗਏ ਸੀ ਪੰਜਾਬ ਦੀ ਬਿਜਲੀ ਬਾਰੇ ਜਦੋਂ ਬਾਦਲ ਸਾਹਿਬ ਦਾ ਤੇ ਕੈਪਟਨ ਸਾਹਿਬ ਦਾ ਰਾਜ ਹੁੰਦਾ ਸੀ ਕਿ ਬੱਚਾ ਹਸਪਤਾਲ 'ਚ ਜੰਮਿਆ, ਜੰਮਣ ਸਾਰ ਬੱਚਾ ਪੁੱਛਦਾ ਨਰਸ ਨੂੰ, "ਆਂਟੀ, ਲਾਈਟ ਹੈਗੀ?" ਉਹ ਕਹਿੰਦੀ, "ਨਹੀਂ।" "ਓ ਨੋ," ਕਹਿੰਦਾ, ਇਹਦਾ ਮਤਲਬ ਫੇਰ ਪੰਜਾਬ 'ਚ ਜੰਮ ਪਏ, ਹਜੇ ਪਿਛਲੇ ਸਾਲ ਹੀ ਗਰਮੀ ਨਾਲ ਮਰੇ ਸੀ। ਆਹ ਹਾਲਾਤ ਸੀ ਸਾਡੇ ਜੀ। ਮਜ਼ਾਕ ਬਣਾ ਕੇ ਰੱਖਤਾ ਜੀ ਪੰਜਾਬ ਦੀ ਬਿਜਲੀ ਦਾ ਜੀ। ਸੋ ਇਸ ਕਰਕੇ ਉਹਨਾਂ ਨੇ ਤਾਂ ਬਸ ਆਪਣੇ ਘਰ ਭਰਨ ਤੋਂ ਬਿਨਾਂ ਹੋਰ ਕੋਈ ਸੋਚਿਆ ਹੀ ਨਹੀਂ, ਹੋਰ ਕਿਸੇ ਬਾਰੇ, ਨਾ ਕੋਈ ਨੌਕਰੀ ਬਾਰੇ ਸੋਚਿਆ। 55,000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਆ ਜੀ, 55,000 ਸਰਕਾਰੀ ਨੌਕਰੀਆਂ। ਤੁਹਾਡੇ ਵੀ ਕੋਈ ਨਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਦੇ ਬੇਟੇ ਬੇਟੀ ਨੂੰ ਮਿਲੀ ਹੋਣੀ ਨੌਕਰੀ। ਕੋਈ ਐਸਡੀਓ ਲੱਗ ਗਿਆ, ਕੋਈ ਪਟਵਾਰੀ ਬਣ ਗਿਆ, ਕੋਈ ਤਹਿਸੀਲਦਾਰ, ਕੋਈ ਸਬ ਤਹਿਸੀਲਦਾਰ, ਕੋਈ ਨਾਇਬ ਤਹਿਸੀਲਦਾਰ, ਕੋਈ ਡੀਐਸਪੀ ਭਰਤੀ ਹੋ ਗਿਆ, ਕੋਈ ਹੈਲਥ ਡਿਪਾਰਟਮੈਂਟ ਚ ਆ ਗਿਆ, ਕੋਈ ਵਾਟਰ ਐਂਡ ਸੈਨੀਟੇਸ਼ਨ ਚ ਆ ਗਿਆ, ਬੜੇ ਵੱਡੇ ਵੱਡੇ ਜੇਈ ਲੱਗ ਗਿਆ ਕੋਈ, ਔਰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਕੋਈ ਬੰਦਾ ਕਹਿ ਦੇ ਕਿ 1 ਰੁਪਈਆ ਵੀ ਲੱਗ ਗਿਆ ਸਾਡਾ ਜਾਂ ਕੋਈ ਪੈਸਾ ਲੈ ਲਿਆ ਕਿਸੇ ਨੇ। ਨੀਅਤ ਸਾਫ਼ ਹੋਵੇ, ਮੈਂ ਫੇਰ ਕਹਿੰਦਾ, ਨੀਅਤ ਸਾਫ਼ ਹੋਵੇ, ਸਭ ਕੁਝ ਹੋ ਸਕਦਾ। ਇਹਨਾਂ ਦੀ ਨੀਅਤਾਂ ਨਹੀਂ ਸਾਫ਼ ਸੀਗੀਆਂ, ਉਹ ਤਾਂ ਕਰਕੇ ਪੰਜਾਬ ਹਨੇਰੇ 'ਚ ਹੀ ਡੁੱਬ ਗਿਆ ਸੀਗਾ। ਸੋ ਹੁਣ ਪੰਜਾਬ ਕੱਲਾ ਸਿਰਫ ਚਾਨਣ ਮੁਨਾਰਾ ਦੇਸ਼ ਵਾਸਤੇ ਨਹੀਂ, ਪੂਰੀ ਦੁਨੀਆ ਵਾਸਤੇ ਹੈ। ਔਰ ਚਾਨਣ ਪੰਜਾਬ 'ਚ ਨਾ ਹੋਵੇ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ ਜਦੋਂ ਮੈਂ ਨਵਾਂ ਨਵਾਂ ਚੁਣ ਕੇ ਗਿਆ ਸੀ। ਮੈਂ, ਸਾਡੀ ਕਿਸਮਤ ਦੇਖੋ, ਸਾਡੇ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ, ਪਰ ਸਾਡੇ ਕੋਲ ਹਨੇਰਾ ਹੈ।
ਪੰਜਾਬ 'ਚ ਹਨੇਰਾ ਜੀ, ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ। ਵਿਅੰਗ ਜਿਹੜਾ ਉਹ ਬਹੁਤ ਵੱਡੀ ਖਤਰਨਾਕ ਚੀਜ਼ ਹੁੰਦੀ ਹੈ ਜੀ। ਛੋਟੀ ਜੀ ਲਾਈਨ 'ਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਜਾ ਸਕਦੀਆਂ ਨੇ। ਦੋ ਦੋ ਘੰਟਿਆਂ ਦੇ ਭਾਸ਼ਣ ਨਹੀਂ ਓਨਾ ਕੁਝ ਕਹਿ ਸਕਦੇ ਜਿੰਨਾ ਚਾਰ ਲਾਈਨਾਂ 'ਚ ਕਹਿ ਸਕਦੇ ਹੋ ਤੁਸੀਂ। ਯਹਾਂ ਨਾ ਪਹੁੰਚੇ ਰਵੀ, ਵਹਾਂ ਪਹੁੰਚੇ ਕਵੀ। ਸੋ ਇਸ ਕਰਕੇ ਇਸ ਵਕਤ ਰੌਸ਼ਨ ਪੰਜਾਬ ਦਾ ਨਾਰਾ ਹੈ। ਹੁਣ ਹਨੇਰੇ ਵਾਲਾ ਪੰਜਾਬ ਜਿਹੜਾ, ਹਰ ਕਿਸਮ ਦੇ ਹਨੇਰੇ ਚੋਂ ਦੂਰ ਕੱਢਣਾ ਪੰਜਾਬੀਆਂ ਨੂੰ, ਹਰ ਕਿਸਮ ਦੇ ਹਨੇਰੇ ਚੋਂ ਬਾਹਰ ਕੱਢਣਾ ਹੈ। ਫੈਲੇ ਵਿੱਦਿਆ ਚਾਨਣ ਹੋਏ। ਅੱਜ ਸਕੂਲ ਆਫ ਐਮੀਨੈਂਸ, ਸਰਕਾਰੀ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ। ਦਿੱਲੀ 'ਚ ਕੀਤਾ ਪਹਿਲਾਂ ਅਰਵਿੰਦ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ। ਅੱਜ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਐਡਵਾਂਸ, ਜੇਈ, ਨੀਟ ਦੇ ਪੇਪਰ ਕਲੀਅਰ ਕਰ ਰਹੇ ਨੇ। ਸਰਕਾਰੀ ਸਕੂਲਾਂ ਦੇ ਬੱਚੇ ਆਈਆਈਟੀ ਜਾ ਰਹੇ ਨੇ। ਪਹਿਲਾਂ ਕਿੱਥੇ ਹੁੰਦਾ ਸੀ ਜੀ ਐਂ ਜਿਹਾ ਕੁਝ? ਔਰ ਪੇਰੈਂਟ ਟੀਚਰ ਮੀਟਿੰਗਾਂ ਹੋਣ ਲੱਗ ਗਈਆਂ। 19 ਲੱਖ 19,800 ਸਕੂਲ ਹੈ ਪੰਜਾਬ 'ਚ। ਮਤਲਬ ਮਾਪੇ ਜਿਹੜੇ ਨੇ ਉਹ ਪਹਿਲੀ ਵਾਰ ਆ ਕੇ ਸਰਕਾਰੀ ਸਕੂਲਾਂ 'ਚ ਪੇਰੈਂਟ ਟੀਚਰ ਮੀਟਿੰਗ 'ਚ ਆ ਰਹੇ ਨੇ, ਤਾਂ ਕਿ ਟੀਚਰਾਂ ਨੂੰ ਵੀ ਪਤਾ ਹੋਵੇ ਕਿ ਸਕੂਲ ਤੋਂ ਬਾਅਦ ਬੱਚਾ ਕਿਹੜੀ ਸੰਗਤ 'ਚ ਰਹਿੰਦਾ ਹੈ ਤੇ ਮਾਪਿਆਂ ਨੂੰ ਵੀ ਪਤਾ ਹੋਵੇ ਕਿ ਸਾਡੇ ਬੱਚੇ ਨੂੰ ਕਿਹੜੇ ਕਿਹੜੇ ਟੀਚਰ ਪੜ੍ਹਾ ਰਹੇ ਨੇ। ਆਪਸ 'ਚ ਤਾਲਮੇਲ ਜ਼ਰੂਰੀ ਹੈ। ਸੋ ਵਿੱਦਿਆ ਦਾ ਚਾਨਣ ਹੋ ਰਿਹਾ ਹੈ। ਬਹੁਤ ਸਾਰੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ। ਆਪਾਂ ਖੜੇ ਹੀ ਵਿੱਦਿਆ ਦੇ ਮੰਦਰ 'ਚ ਇੱਕ 'ਚ, ਜਿੱਥੇ 40-50 ਦੇਸ਼ਾਂ ਤੋਂ ਇੱਥੇ ਪੜ੍ਹਨ ਆਉਂਦੇ ਲੋਕ। ਫਿਰ ਹੈਲਥ, ਕਿਉਂਕਿ ਜੇ ਸਿਹਤ ਹੀ ਠੀਕ ਨਹੀਂ ਫਿਰ ਕੁਝ ਵੀ ਨਹੀਂ। 881 ਆਮ ਆਦਮੀ ਕਲੀਨਿਕ ਖੁੱਲ ਗਏ, 200 ਹੋਰ ਤਿਆਰ ਹੈ। 1000 ਤੋਂ ਵੱਧ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਤੁਹਾਡੇ ਆਲੇ ਦੁਆਲੇ ਕਿਤੇ ਨਾ ਕਿਤੇ ਤੁਹਾਨੂੰ ਮਿਲ ਜੂਗਾ। ਹਰ ਕਿਸਮ ਦੀ ਦਵਾਈ ਉੱਥੋਂ ਫ੍ਰੀ ਮਿਲਦੀ ਹੈ, ਟੈਸਟ ਉੱਥੇ ਫ੍ਰੀ ਹੁੰਦੇ ਨੇ। ਹੁਣ ਤੱਕ 1 ਕਰੋੜ 70 ਲੱਖ ਬੰਦਾ ਫੁੱਟਫਾਲ ਜਿਹੜੀ ਹੈ ਉਹਨਾਂ।